ਕਿਸੇ ਵੀ ਸਮੱਸਿਆ ਨੂੰ ਹੈਂਡਲ ਕਰਨ ਦੇ, ਟੈਕਲ ਕਰਨ ਦੇ, ਉਹਦਾ ਸਾਹਮਣਾ ਕਰਨ ਦੇ ਦੋ ਤਰੀਕੇ ਹੁੰਦੇ ਨੇ। ਐਗਜ਼ਾਮਪਲ ਦਿੰਦਾ, ਮੰਨ ਲਓ ਆਪਣੀ ਬਾਂਹ ਟੁੱਟ ਗਈ, ਤਾਂ ਪਹਿਲਾ ਰਸਤਾ ਹੈ ਕਿ ਆਪਣੇ ਕੋਲੇ ਕੋਈ ਵੀ ਜਣਾ ਆਉਂਦਾ ਹੈ, ਆਪਾਂ ਨੂੰ ਪੁੱਛਦਾ ਹੈ, ਆਪਾਂ ਉਹਨੂੰ ਦੱਸਦੇ ਹਾਂ ਵੀ ਮੇਰੀ ਬਾਂਹ ਐਂ ਟੁੱਟ ਗਈ। ਹਰ ਇੱਕ ਬੰਦੇ ਨੂੰ ਆਪਾਂ ਰੋਕ ਰੋਕ ਕੇ ਦੱਸਦੇ ਹਾਂ ਵੀ ਮੇਰੀ ਬਾਂਹ ਟੁੱਟ ਗਈ। ਹਰ ਵੇਲੇ ਆਪਣੀ ਬਾਂਹ ਨੂੰ ਦੇਖਦੇ ਰਹਿੰਦੇ ਹਾਂ ਤੇ ਕਹੀ ਜਾਂਦੇ ਹਾਂ ਵੀ ਮੇਰੀ ਇਹ ਬਾਂਹ ਟੁੱਟ ਗਈ। ਹਰ ਵੇਲੇ ਇੱਕੇ ਗੱਲ ਬਾਰ-ਬਾਰ ਬਾਰ-ਬਾਰ, ਬਾਂਹ ਟੁੱਟ ਗਈ, ਫਲਾਣਿਆ ਮੇਰੀ ਬਾਂਹ ਟੁੱਟ ਗਈ, ਬਾਂਹ ਟੁੱਟ ਗਈ। ਇੱਕ ਤਰੀਕਾ ਤਾਂ ਇਹ ਆ। ਦੂਜਾ ਢੰਗ ਕੀ ਹੈ? ਬਾਂਹ ਵੱਲ ਦੇਖਣਾ ਤੇ ਕਹਿਣਾ ਕਿ ਬਾਂਹ ਟੁੱਟ ਗਈ, ਹੁਣ ਇਹ ਆਪਣੇ ਆਪ ਸਮੇਂ ਨਾਲ ਜੁੜ ਜੂਗੀ। ਜਾਣੀ ਕਿ ਕਿਸੇ ਚੀਜ਼ ਨੂੰ, ਕਿਸੇ ਸਮੱਸਿਆ ਨੂੰ ਅਸੈਪਟ ਕਰ ਲੈਣਾ, ਮੰਨ ਲੈਣਾ ਕਿ ਇਹ ਸਮੱਸਿਆ ਹੈਗੀ ਹੈ ਤੇ ਇਹ ਸਮੇਂ ਦੇ ਨਾਲ ਨਾਲ ਹੀ ਇਸ ਚੀਜ਼ ਦਾ ਹੱਲ ਹੋਊਗਾ। ਅਸੈਪਟੈਂਸ। ਤੇ ਤੁਸੀਂ ਦੇਖੋਗੇ ਇੱਕ ਦਿਨ ਅਚਾਨਕ ਤੁਹਾਡਾ ਧਿਆਨ ਵੀ ਨਹੀਂ ਜਾਊਗਾ ਤੇ ਤੁਹਾਡੀ ਬਾਂਹ ਜੁੜ ਜਾਊਗੀ। ਸੋ ਆਪਣਾ ਧਿਆਨ ਬਾਂਹ ਤੋਂ ਹਟਾਓ, ਜਿਹੜੇ ਸਰੀਰ ਦੇ ਬਾਕੀ ਅੰਗ ਕੰਮ ਕਰ ਰਹੇ ਨੇ, ਸਹੀ ਕਰ ਰਹੇ ਨੇ, ਉਹਨਾਂ ਦੇ ਉੱਤੇ ਧਿਆਨ ਲਾਓ। ਸਤਿ ਸ਼੍ਰੀ ਅਕਾਲ।